Sarbjit sangrurvi ਦੀ ਕਵਿਤਾ। ਰੋਂਦੀ ਰਹੀ ਹੋਵੇਗੀ ਬੇਸ਼ੱਕ ਅੰਦਰੋਂ ਅੰਦਰੀ, ਅੰਦਰੋਂ ਅੰਦਰੀ। ਰੋਂਦੀ ਰਹੀ ਹੋਵੇਗੀ ਬੇਸ਼ੱਕ ਅੰਦਰੋਂ ਅੰਦਰੀ। ਜਾਂ ਫਿਕਰਾਂ ਵਿੱਚ ਸਮਾਂ ਬਿਤਾਇਆ ਏ, ਜਾਂ ਫਿਕਰਾਂ ਵਿੱਚ ਸਮਾਂ ਬਿਤਾਇਆ ਏ। ਦੇਖਿਆ ਜਦ ਵੀ ਮੈਂ ਮਾਂ ਆਪਣੀ ਨੂੰ, ਦੇਖਿਆ ਜਦ ਵੀ ਮੈਂ ਮਾਂ ਆਪਣੀ ਨੂੰ, ਹੱਸਦਾ ਮੁਸਕਰਾਉਂਦਾ ਚਿਹਰਾ ਨਜ਼ਰੀ ਆਇਆ ਏ। ਪਤਾ ਨਹੀਂ ਰੱਬਾ ਤੂੰ ਕਿੱਥੇ ਵਸਦਾ, ਪਤਾ ਨਹੀਂ ਰੱਬਾ ਤੂੰ ਕਿੱਥੇ ਵਸਦਾ। ਸੱਚ ਜਾਣੀ ਮੈਨੂੰ ਮਾਂ ਆਪਣੀ ਵਿੱਚ, ਸੱਚ ਜਾਣੀ ਮੈਨੂੰ ਮਾਂ ਆਪਣੀ ਵਿੱਚ ਤੂੰ ਹੀ ਨਜ਼ਰ ਆਇਆ ਏ। ਹਾਂ, ਤੂੰ ਹੀ ਨਜ਼ਰ ਆਇਆ ਏ, ਤੂੰ ਹੀ ਨਜ਼ਰ ਆਇਆ ਏ। ਰੱਬਾ ਕਦੋਂ ਦਾ ਮਰ ਜਾਣਾ ਸੀ, ਰੱਬਾ ਕਦੋਂ ਦਾ ਮਰ ਜਾਣਾ ਸੀ, ਜੇ ਨਾ ਹੁੰਦੀ ਜਿਉਂਦੀ ਮੇਰੀ ਮਾਂ, ਜੇ ਨਾ ਹੁੰਦੀ ਜਿਉਂਦੀ ਮੇਰੀ ਮਾਂ। ਰੱਬਾ ਕਦੋਂ ਦਾ।